Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਅੱਜ ਦਾ ਪ੍ਰੋਗਰਾਮ ਬੜਾ ਅਹਿਮ ਪ੍ਰੋਗਰਾਮ ਹੋਏਗਾ। ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਹਜ਼ੂਰ ਜਿਹੜੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਰੋਜ਼ਾਨਾ ਬੜਾ ਲੰਮਾ ਸਮਾਂ ਅਰਦਾਸ ਕਰਦੇ ਰਹੇ ਨੇ, ਅੱਜ ਉਹਨਾਂ ਨਾਲ ਬੜੀ ਅਹਿਮ ਗੱਲਬਾਤ ਹੋਣੀ ਹੈ। ਪਰ ਉਸ ਤੋਂ ਪਹਿਲਾਂ ਦੱਸਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਸਪਾਂਸਰ ਕੀਤਾ ਜਾ ਰਿਹਾ ਹੈ ਡੈਂਚਰ ਕਲੀਨਿਕ ਵਾਲੇ, ਡੈਂਚਰਿਸਟ ਕੀਪ ਸਮਾਈਲਿੰਗ ਵਾਲੇ ਗਗਨਦੀਪ ਚਾਹਲ, ਗਗਨਦੀਪ ਕੌਰ ਚਾਹਲ। ਬੜੇ ਲੰਮਾ ਤਜਰਬਾ ਇਹਨਾਂ ਦਾ, ਦੋ ਲੋਕੇਸ਼ਨਾਂ ਨੇ, ਸਰੀ ਦੇ ਵਿੱਚ ਹੈ, ਦੂਜੀ ਲੋਕੇਸ਼ਨ ਐਬਸਫੋਰਡ ਦੇ ਵਿੱਚ ਹੈ। ਡੈਂਚਰ ਲਵਾਉਣਾ ਹੈ, ਜਿਹਨੂੰ ਪੰਜਾਬੀ 'ਚ ਬੀੜ ਕਹਿੰਦੇ ਆ, ਨਵੇਂ ਦੰਦ ਜਾਂ ਜਬਾੜੇ ਲਵਾਉਣੇ ਆ, ਭਾਰਤ ਜਾ ਕੇ ਬਹੁਤ ਜ਼ਿਆਦਾ ਪੈਸੇ ਖਰਚਣ ਨਾਲੋਂ ਇੱਥੇ ਤੁਸੀਂ ਬਿਲਕੁਲ ਸਹੀ ਕੰਮ ਕਰਵਾ ਸਕਦੇ ਹੋ। ਨੰਬਰ ਇਹਨਾਂ ਦਾ 1877600811 ਹੈ। ਆਓ ਫਿਰ ਸਿੱਧੇ ਚੱਲਦੇ ਹਾਂ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਰੋਜ਼ਾਨਾ ਤੁਸੀਂ ਬਹੁਤ ਲੰਮਾ ਸਮਾਂ ਅਰਦਾਸ ਸੁਣਦੇ ਰਹੇ ਹੋ ਔਰ ਅਰਦਾਸ ਕਰਨ ਵਾਲੇ ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ, ਮੈਂ ਅੱਜ ਉਹਨਾਂ ਨੂੰ ਬੇਨਤੀ ਕੀਤੀ ਹੈ, ਉਹ ਅੱਜ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਰਹੇ ਨੇ। ਭਾਈ ਸਾਹਿਬ ਜੀ, ਉਹ ਸਭ ਤੋਂ ਪਹਿਲਾਂ Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਾਸ ਵੱਲੋਂ ਵੀ ਸਰਦਾਰ ਕੁਲਦੀਪ ਸਿੰਘ ਜੀ, ਆਪ ਜੀ ਦਾ ਔਰ ਆਪ ਜੀ ਦੇ ਸਮੂਹ Sanjha TV ਦੇ ਚੈਨਲ ਵਾਲਿਆਂ ਵੀਰਾਂ ਦਾ, ਟੀਮ ਦਾ, ਸਾਰੀਆਂ ਦਾ ਤੇ ਨਾਲ ਤੁਹਾਡੇ ਜੋ ਵੀ ਦਰਸ਼ਕ ਤੁਹਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਤੇ ਸਾਰੀਆਂ ਮੈਂ ਜਥੇ ਜਿੰਨੀਆਂ ਆਪਣੇ ਜੁੜੇ ਹੋਏ ਨੇ ਗੁਰਮੁਖ ਪਿਆਰੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ ਗੁਰੂ ਰਾਮਦਾਸ ਜੀ ਦੇ ਦਰ ਦਾ ਕੂਕਰ ਹੋਣ ਦੇ ਨਾਤੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਕਿੰਨਾ ਕੁ ਲੰਮਾ ਸਮਾਂ ਤੁਸੀਂ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਅਰਦਾਸੀ ਰਹੇ ਹੋ ਜੀ?
ਹਾਂਜੀ, ਸਰਦਾਰ ਕੁਲਦੀਪ ਸਿੰਘ ਜੀ, ਦਾਸ ਨੂੰ ਇਹ ਸੇਵਾ ਸੇਵਾਦਾਰ ਦੇ ਨਾਤੇ ਤੇ ਮਿਲੀ ਸੀਗੀ 1984 ਦੇ ਵਿੱਚ, ਵਾਹਿਗੁਰੂ 1985 ਚ।
ਅੱਛਾ।
1985 ਮਈ ਦੇ ਵਿੱਚ ਦਾਸ ਦੀ 15 ਮਈ ਨੂੰ ਪਹਿਲੀ ਹਾਜ਼ਰੀ ਜੋ ਭਰਤੀ ਮੇਰੀ ਸੇਵਾਦਾਰ ਦੀ ਸੀ। ਤੇ ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਕਿਰਪਾ ਕਰੀ ਗਏ ਤੇ ਉਸ ਤਰ੍ਹਾਂ ਉਸ ਤਰ੍ਹਾਂ ਅਗਾਂਹ ਉਹਦੇ ਤੋਂ ਬਾਅਦ ਮੈਂ ਚੌਰ ਸਾਹਿਬ ਤੇ ਮੇਰੀ ਸੇਵਾ ਚਲੇਗੀ ਸੇਵਾਦਾਰ ਤੋਂ। ਇਸੇ ਤਰ੍ਹਾਂ ਫਿਰ ਮੈਂ ਵੱਖ-ਵੱਖ ਹੋਰ ਵੀ ਅਹੁਦਿਆਂ ਤੇ ਅਖੰਡ ਪਾਠਾਂ ਦਾ ਇੰਚਾਰਜ ਰਿਹਾ, ਰਾਗੀਆਂ ਦਾ ਇੰਚਾਰਜ ਰਿਹਾ ਤੇ ਇਸੇ ਤਰ੍ਹਾਂ ਫਿਰ ਮੁੜ ਕੇ ਸਤਿਗੁਰੂ ਦੀ ਕਿਰਪਾ ਦੁਆਰਾ ਮੈਂ ਇਹ 93 ਦੇ ਵਿੱਚ, ਸ਼ਾਇਦ 93 ਕਿ 94 ਮੈਨੂੰ ਪੱਕਾ ਯਾਦ ਨਹੀਂ ਆ, ਤੇ ਇਸ ਸਾਲ ਦੇ ਵਿੱਚ ਮੈਂ ਹੋ ਗਿਆ ਸੀਗਾ ਜੀ ਅਰਦਾਸੀਏ ਦਾ, ਮੈਨੂੰ ਮਹਾਰਾਜ ਦੀ ਕਿਰਪਾ ਨਾਲ ਮਿਲ ਗਈ ਸੇਵਾ ਜੀ।
ਓਕੇ।
ਤੇ ਫਿਰ 20 ਤੱਕ ਸਤਿਗੁਰੂ ਦੀ ਰਹਿਮਤ ਰਹੀ ਜੀ ਤੇ 20 ਦੇ ਵਿੱਚ ਫਿਰ ਮੇਰੀ ਸੇਵਾ ਮੁਕਤੀ ਹੋਈ ਹੈ ਜੀ।
ਓਕੇ।
2020।
ਜਿਹੜੀ ਸੱਚਖੰਡ ਦਰਬਾਰ ਸਾਹਿਬ ਅਰਦਾਸ ਹੁੰਦੀ ਹੈ ਰੋਜ਼ਾਨਾ, ਕਿੰਨੇ ਕੁ ਵਾਰੀ ਅਰਦਾਸ ਹੁੰਦੀ ਹੈ ਰੋਜ਼ਾਨਾ?
ਹਾਂਜੀ। ਇਹ ਸਰਦਾਰ ਕੁਲਦੀਪ ਸਿੰਘ ਜੀ, ਇਹ ਅਰਦਾਸਾਂ ਵੈਸੇ ਤੇ 6 ਨੇ ਸਾਡੀਆਂ ਅਰਦਾਸਾਂ ਜਿਹੜੀਆਂ ਮੇਨ ਆ, ਤੇ ਉਹ ਇੱਕ ਅੰਮ੍ਰਿਤ ਵੇਲੇ ਹੁੰਦੀ ਹੈ ਜੀ 6 ਵਜੇ ਜਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਬਦਲਦਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਆਸਾ ਦੀ ਵਾਰ ਦੇ ਭੋਗ ਦੀ ਅਰਦਾਸ ਹੁੰਦੀ ਹੈ ਜੀ। ਇਹ ਦੋਵੇਂ ਲਾਈਵ ਹੁੰਦੀਆਂ ਨੇ ਔਰ ਜਿਹੜੀ ਪਹਿਲੀ ਅਰਦਾਸ ਉਹ ਰੇਡੀਓ ਤੇ ਵੀ ਆਉਂਦੀ ਹੈ। ਉਸ ਤੋਂ ਬਾਅਦ ਫਿਰ 12 ਵਜੇ ਅਰਦਾਸ ਹੁੰਦੀ ਹੈ ਜੀ। ਉਸ ਤੋਂ ਬਾਅਦ ਦੁਪਹਿਰੇ 3 ਵਜੇ ਹੁੰਦੀ ਹੈ ਜੀ। ਫਿਰ ਰਹਿਰਾਸ ਸਾਹਿਬ ਜੀ ਦੀ ਅਰਦਾਸ ਹੁੰਦੀ ਹੈ ਤੇ ਰਹਿਰਾਸ ਤੋਂ ਬਾਅਦ ਇੱਕ ਸੂਖਮ ਜਿਹੀ ਛੋਟੀ ਅਰਦਾਸ ਹੁੰਦੀ ਹੈ ਆਰਤੀ ਜੀ ਦੀ। ਤੇ ਉਸ ਤੋਂ ਬਾਅਦ ਰਾਤ ਨੂੰ ਸੁਖਾਸਨ ਸਾਹਿਬ ਜੀ ਦੀ ਅਰਦਾਸ, ਕੀਰਤਨ ਸੋਹਲੇ ਦੀ ਅਰਦਾਸ ਕਿਹਾ ਜਾਂਦਾ ਜੀ ਉਹਨੂੰ।
ਓਕੇ, ਜੇ ਮੈਂ ਗਲਤ ਨਾ ਹੋਵਾਂ, ਮੇਰਾ ਖਿਆਲ ਹੈ ਮੈਨੂੰ ਚੇਤੇ ਆ ਰਿਹਾ ਹੈ, ਦਰਬਾਰ ਸਾਹਿਬ ਇੱਕ ਵਾਰੀ ਮੱਥਾ ਟੇਕਣ ਆਇਆ ਸੀ ਸ਼ਾਇਦ ਅਡਵਾਨੀ ਸਨ ਉਦੋਂ, ਕਿਉਂਕਿ ਮੈਨੂੰ ਤੁਹਾਡੀ ਸ਼ਕਲ ਤੋਂ ਇੱਕਦਮ ਯਾਦ ਆ ਰਿਹਾ ਹੈ ਕਿ ਉਦੋਂ ਮੇਰਾ ਖਿਆਲ ਹੈ ਤੁਸੀਂ ਦਰਬਾਰ ਸਾਹਿਬ ਸੀ ਜਦੋਂ ਅਡਵਾਨੀ ਮੱਥਾ ਟੇਕਣ ਆਇਆ ਸੀ।
ਜੀ। ਬਿਲਕੁਲ ਜੀ, ਬਿਲਕੁਲ।
ਤੁਹਾਡੀ ਡਿਊਟੀ ਤੇ ਸੀ ਤੁਸੀਂ?
ਇਹ ਸਹੀ ਪਛਾਣਿਆ ਜੀ ਆਪ ਜੀ ਨੇ। ਇਹ ਅਡਵਾਨੀ ਨੇ ਜੀ ਉਦੋਂ ਪੰਜਾਬ ਦੇ ਵਿੱਚ, ਪੰਜਾਬ ਕੀ ਬਲਕਿ ਸਾਰੇ ਹੀ ਹਿੰਦੁਸਤਾਨ ਚ ਉਹਨੇ ਨਾ ਰਥ ਯਾਤਰਾ ਕੱਢੀ ਸੀ।
ਅੱਛਾ।
ਤੇ ਰਥ ਯਾਤਰਾ ਕੱਢ ਕੇ ਮੁੜ ਕੇ ਉਹ ਸਾਰੇ ਬਾਕੀ ਸਟੇਟਾਂ 'ਚ ਉਹਦੇ ਵਿੱਚੋਂ ਕੱਢ ਕੇ ਤੇ ਫਿਰ ਉਹ ਪੰਜਾਬ ਵਿੱਚ ਆਇਆ ਆਖਰੀ ਪੜਾਅ। ਤੇ ਪੰਜਾਬ ਦੇ ਵਿੱਚ ਜਦੋਂ ਆਇਆ ਉਹ ਤੇ ਉਹ ਹਰਿਮੰਦਰ ਸਾਹਿਬ ਦਾ ਪ੍ਰੋਗਰਾਮ ਇਹਨਾਂ ਨੇ ਬਣਾਇਆ ਜੀ, ਸਾਡੀ ਕਮੇਟੀ ਨੇ ਉਹਨਾਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਅਕਾਲੀ ਦਲ ਨੇ, ਕਿਉਂਕਿ ਸਾਂਝ ਸੀ ਅਕਾਲੀ ਦਲ ਦੀ ਤੇ ਬੀਜੇਪੀ ਦੀ। ਤੇ ਲਾਲ ਕ੍ਰਿਸ਼ਨ ਅਡਵਾਨੀ ਉਦੋਂ ਗ੍ਰਹਿ ਮੰਤਰੀ ਸੀਗਾ ਤੇ ਉਹ ਫਿਰ ਹਰਮੰਦਰ ਸਾਹਿਬ ਆਉਣ ਦਾ ਉਹਦਾ ਪ੍ਰੋਗਰਾਮ ਬਣਿਆ।
ਜੀ।
ਦਾਸ ਦੀ ਡਿਊਟੀ ਸੀ ਜੀ ਉਦੋਂ ਦਰਬਾਰ ਸਾਹਿਬ ਤੇ। ਮੈਨੂੰ ਜਦੋਂ ਪਤਾ ਲੱਗਾ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਦਾ ਮੈਨੂੰ ਸੁਨੇਹਾ ਭੇਜਿਆ ਕਿਸੇ ਸੇਵਾਦਾਰ ਦੇ ਹੱਥ ਕਿ ਪੰਜ ਸੱਤ ਸਰੋਪੇ ਕੱਢ ਕੇ ਤੇ ਰੱਖ ਲਿਓ ਜੀ ਪੇਟੀ ਦੇ ਵਿੱਚੋਂ।
ਜੀ
ਤੇ ਉਸ ਸੇਵਾਦਾਰ ਨੂੰ ਮੈਂ ਕਿਹਾ, ਕੀ ਕਰਨੇ ਸਰੋਪੇ ਪੰਜ ਸੱਤ ਕੱਢ ਕੇ? ਉਹ ਕਹਿੰਦਾ ਜੀ ਵੀ ਅਡਵਾਨੀ ਸਾਹਿਬ ਆ ਰਹੇ ਨੇ ਤੇ ਉਹਨਾਂ ਦੇ ਨਾਲ ਸਾਰੀ ਆਪਣੀ ਕਰੀਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਆ, ਸ਼੍ਰੋਮਣੀ ਕਮੇਟੀ ਆ, ਸਾਰੇ ਆ ਰਹੇ ਨੇ। ਮੈਂ ਕਿਹਾ ਚਲੋ ਠੀਕ ਆ, ਮੈਂ ਤੁਹਾਡਾ ਸੁਨੇਹਾ ਦੇਣ ਦਾ ਫਰਜ਼ ਹੈ। ਤੇ ਉਸ ਸਮੇਂ ਹੀ ਦਾਸ ਨੂੰ ਨਾ ਇੱਕ ਗੱਲ ਯਾਦ ਆਈ ਜੀ, ਮੈਂ ਅਮਰੀਕਾ ਦੇ ਵਿੱਚ ਸੀ, ਉੱਥੇ ਇਹਦੀ ਕਿਤਾਬ ਪੜ੍ਹੀ ਮਾਈ ਲਾਈਫ ਮਾਈ ਕੰਟਰੀ, ਅਡਵਾਨੀ ਦੀ ਲਿਖੀ ਹੋਈ। ਉਹਦੇ ਵਿੱਚ ਬਹੁਤ ਕੁਝ ਇਹਨੇ ਲਿਖਿਆ ਭਈ 1984 ਦਾ ਜਿਹੜਾ ਘੱਲੂਘਾਰਾ ਹੋਇਆ ਆ, ਇਹ ਘੱਲੂਘਾਰਾ ਪਹਿਲਾਂ ਹੋਣਾ ਚਾਹੀਦਾ ਸੀ। ਇੰਦਰਾ ਗਾਂਧੀ ਨੂੰ ਉਹਦੇ 'ਚ ਉਹ ਕਿਤਾਬ ਦੇ ਵਿੱਚ ਇਹਨੇ ਦੁਰਗਾ ਦਾ ਖਿਤਾਬ ਵੀ ਦਿੱਤਾ। ਤੇ ਉਹ ਮੈਂ ਸਾਰੀ ਪੜ੍ਹੀ ਸੀ ਜੀ ਇਹਦੀ ਕਿਤਾਬ, ਜੋ ਜੋ ਕੁਝ ਵੀ ਇਹਨੇ ਲਿਖਿਆ ਸੀ। ਦਾਸ ਦੇ ਕੁਦਰਤੀ ਮਨ ਦੇ ਵਿੱਚ ਹੀ ਆ ਗਿਆ ਕਿ ਇਹੋ ਜਿਹੇ ਬੰਦੇ ਨੂੰ ਹਰਮੰਦਰ ਸਾਹਿਬ ਦੇ ਵਿੱਚੋਂ ਸਰੋਪਾ ਦੇਣਾ, ਮੈਨੂੰ ਸੇਵਾਦਾਰ ਤੇ ਕਹਿ ਗਿਆ ਹੈ, ਪਰ ਸਰੋਪਾ ਦੇਣਾ ਇਹੋ ਜਿਹੇ ਬੰਦੇ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਮੇਰੀ ਜ਼ਮੀਰ ਦੇ ਬਰਖਲਾਫ ਹੋਏਗਾ।
ਓਕੇ।
ਔਰ ਮੈਂ ਫਿਰ ਮਨ ਬਣਾਇਆ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਮਹਾਰਾਜ ਸੱਚੇ ਪਾਤਸ਼ਾਹ, ਇੱਕ ਪਾਸੇ ਹੁਣ ਸ਼੍ਰੋਮਣੀ ਕਮੇਟੀ ਹੋਏਗੀ, ਅਕਾਲੀ ਦਲ ਆ, ਅਡਵਾਨੀ ਆ, ਤੇ ਇੱਕ ਪਾਸੇ ਹੁਣ ਤੈਨੂੰ ਫੈਸਲਾ ਲੈਣਾ ਪੈਣਾ ਮਨ ਨੂੰ, ਤੇ ਮਹਾਰਾਜ ਗੁਰੂ ਰਾਮਦਾਸ ਮੇਰੀ ਲਾਜ ਰੱਖਿਓ।
ਅੱਛਾ।
ਤੇ ਉਹ ਫਿਰ ਐਸਾ ਹੋਇਆ ਜੀ ਵੀ ਜਦੋਂ ਇਹ ਆਇਆ, ਤਕਰੀਬਨ ਮੇਰੀ ਡਿਊਟੀ ਉਦੋਂ 15 ਕੁ ਮਿੰਟ ਰਹਿ ਗਈ ਸੀ, ਕਿਉਂਕਿ ਮੇਰੀ ਡਿਊਟੀ ਚੇਂਜ ਹੋ ਜਾਣੀ ਸੀ।
ਅੱਛਾ ਜੀ।
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹ ਸੇਵਾ ਲੈਣੀ ਸੀ, ਤੇ ਇਹ ਮੇਰੀ ਡਿਊਟੀ ਦੇ ਦੌਰਾਨ ਹੀ 15 ਕੁ ਮਿੰਟ ਮੇਰੀ ਡਿਊਟੀ ਸਮਾਪਤ ਹੋਣ ਤੋਂ ਪਹਿਲਾਂ ਹੀ ਆ ਗਿਆ।
ਜੀ।
ਜਦੋਂ ਇਹ ਆਇਆ ਅੰਦਰ ਤੇ ਇਹਨੇ ਆਣ ਕੇ ਤੇ ਸਾਰਿਆਂ ਨੇ ਮੱਥਾ ਦੂਜਾ ਤੇ ਟੇਕਿਆ, ਪਰ ਇਹ ਹੱਥ ਜੋੜ ਕੇ ਖੜਾ ਰਿਹਾ। ਤੇ ਮੈਨੂੰ ਸਾਡੇ ਸਕੱਤਰ ਹੁੰਦੇ ਸੀ ਦਲਬੇਗ ਸਿੰਘ ਜੀ ਇੱਥੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ, ਮੁੱਖ ਸਕੱਤਰ ਸੀ ਜੀ।
ਜਨਰਲ ਸਕੱਤਰ ਦਲਮੇਗ ਸਿੰਘ ਜੀ, ਬਿਲਕੁਲ ਹਾਂਜੀ ਹਾਂਜੀ, ਮਿਲਿਆ ਹੋਇਆ ਮੈਂ।
ਹਾਂਜੀ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਗਿਆਨੀ ਜੀ ਸਰੋਪਾ ਦਿਓ ਅਡਵਾਨੀ ਜੀ ਨੂੰ। ਤੇ ਮੈਂ ਉਹਨਾਂ ਨੂੰ ਕਿਹਾ ਜੀ ਵੀ ਸਕੱਤਰ ਸਾਹਿਬ, ਇਹਨਾਂ ਨੂੰ ਸਰੋਪਾ ਨਹੀਂ ਆਪਾਂ ਦੇਣਾ, ਇਹ ਸਰੋਪੇ ਦੇ ਲਾਇਕ ਨਹੀਂ ਗੇ, ਯੋਗ ਨਹੀਂ ਗੇ। ਮੁੜ ਕੇ ਅੱਗੇ ਆ ਗਿਆ ਜੀ ਮੱਕੜ ਸਾਹਿਬ, ਚਲੋ ਅੱਜ ਕੱਲ੍ਹ ਉਹ ਸੁਰਗਵਾਸ ਹੋ ਗਏ ਨੇ। ਉਹਨਾਂ ਨੇ ਵੀ ਮੈਨੂੰ ਕਿਹਾ ਵੀ ਸਰੋਪੇ, ਮੈਂ ਕਿਹਾ ਵੀ ਨਹੀਂ ਦੇਣਾ ਪ੍ਰਧਾਨ ਜੀ, ਸਰੋਪਾ ਨਹੀਂ ਦੇਣਾ ਇਹਨਾਂ ਨੂੰ, ਇਹਨਾਂ ਨੇ ਬਹੁਤ ਕੁਝ ਲਿਖਿਆ ਹੋਇਆ ਮਾਈ ਲਾਈਫ ਮਾਈ ਕੰਟਰੀ ਕਿਤਾਬ ਆਪਣੀ ਚ ਤੁਸੀਂ ਪੜ੍ਹੀ ਹੋਣੀ ਸ਼ਾਇਦ, ਮੈਂ ਕਿਹਾ। ਫਿਰ ਸੁਖਬੀਰ ਕਹਿਣ ਲੱਗਾ, ਮੈਂ ਉਦੋਂ ਵੀ ਫਿਰ ਨਾ ਮੰਨਿਆ। ਇਹ ਸਾਡੀ ਘੁਸਰ ਘੁਸਰ ਹੁੰਦਿਆਂ ਕੋਈ 2-4 ਸਕਿੰਟ ਲੱਗੇ ਤੇ ਓਨੇ ਚਿਰ ਨੂੰ ਜਿਹੜਾ ਨਵਜੋਤ ਸਿੰਘ ਸਿੱਧੂ ਹੈ ਨਾ, ਉਹ ਉਦੋਂ ਬੀਜੇਪੀ ਦੇ ਵਿੱਚ ਹੁੰਦਾ ਸੀਗਾ ਤੇ ਨਵਜੋਤ ਸਿੰਘ ਸਿੱਧੂ ਦੇ ਖਿਆਲ ਦੇ ਵਿੱਚ ਵੀ ਸ਼ਾਇਦ ਅਡਵਾਨੀ ਨੇ ਮਾਇਆ ਨਹੀਂ ਟੇਕੀ, ਮੱਥਾ ਨਹੀਂ ਟੇਕਿਆ, ਇਸ ਕਰਕੇ ਸਰੋਪਾ ਨਹੀਂ ਗਿਆਨੀ ਜੀ ਦੇ ਰਹੇ।
ਜੀ।
ਉਹਨੇ ਦੂਸਰੇ ਪਾਸਿਓਂ ਆਣ ਕੇ ਨਾ, ਜਦੋਂ ਆਪਾਂ ਸਿੰਘ ਸਾਹਿਬ ਜੀ ਅੰਦਰ ਐਂਟਰ ਕਰਦੇ ਜਾਂ ਅਸੀਂ ਕਰਦੇ ਸਾਂ ਜੰਗਲੇ ਤੋਂ, ਉਸ ਪਾਸੇ ਖੜਾ ਸੀਗਾ ਤੇ ਉਧਰੋਂ ਆਣ ਕੇ ਤੇ 500 ਦਾ ਨੋਟ ਕੱਢ ਕੇ ਦਿੱਤਾ। ਉਹ ਜਿਹੜੇ ਪੁਰਾਣੇ ਨੋਟ ਮੋਦੀ ਜੀ ਨੇ ਬੰਦ ਕਰਤੇ ਸੀਗੇ ਜਿਹੜੇ, ਉਹ ਨੋਟ ਕੱਢ ਕੇ ਦਿੱਤਾ ਤੇ ਅਡਵਾਨੀ ਨੇ ਅਗਾੜੀ ਉਹ ਸੁੱਟ ਦਿੱਤਾ। ਤੇ ਸਿੱਧੂ ਮੇਰੇ ਕੋਲੇ ਆਣ ਕੇ ਕਹਿਣ ਲੱਗਾ, ਗਿਆਨੀ ਜੀ ਉਹਨਾਂ ਨੇ ਪੈਸੇ ਮੱਥਾ ਟੇਕਿਆ ਆ 500 ਰੁਪਈਆ ਤੇ ਉਹਨਾਂ ਨੂੰ ਸਰੋਪਾ ਦਿਓ। ਮੈਂ ਫਿਰ ਸਿੱਧੂ ਨੂੰ ਜਵਾਬ ਦਿੱਤਾ, ਮੈਂ ਕਿਹਾ ਸਿੱਧੂ ਜੀ ਇਹ ਸਰੋਪੇ ਜਿਹੜੇ ਨਾ ਇਹ ਕੁਰਬਾਨੀ ਵਾਲੇ ਗੁਰਸਿੱਖਾਂ ਨੂੰ ਮਿਲਦੇ ਨੇ, ਜਿਨ੍ਹਾਂ ਨੇ ਕੌਮ ਵਾਸਤੇ, ਦੇਸ਼ ਵਾਸਤੇ, ਧਰਮ ਵਾਸਤੇ, ਪੰਥ ਵਾਸਤੇ ਕੋਈ ਕੁਰਬਾਨੀ, ਵੱਡਾ ਕੋਈ ਕੰਮ ਕੀਤਾ ਹੋਵੇ।
ਹੂੰ।
ਤੇ ਇਸ ਕਰਕੇ ਮੈਂ ਕਿਹਾ ਇਹਨੂੰ ਸਰੋਪਾ ਦੇਣਾ ਮੇਰੇ ਮਨ ਦੀ ਆਵਾਜ਼ ਨਹੀਂ ਨਿਕਲਦੀ ਕਿ ਇਹਨੂੰ ਸਰੋਪਾ ਦਿੱਤਾ ਜਾਵੇ। ਇਹਨੇ ਤੇ ਬਹੁਤ ਕੁਝ ਲਿਖਿਆ ਹੈ ਕਿਤਾਬ ਦੇ ਵਿੱਚ, ਇੰਦਰਾ ਗਾਂਧੀ ਨੂੰ ਇਹਨੇ ਦੁਰਗਾ ਦਾ ਖਿਤਾਬ ਦਿੱਤਾ ਹੋਇਆ ਹੈ। ਇਸ ਕਰਕੇ ਫਿਰ ਉਹਨੂੰ ਅੱਗੇ ਲੈ ਗਏ ਜੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਸਰੋਪਾ ਨਹੀਂ ਦੇਣਾ, ਜਿੱਦ ਹੋ ਗਏ ਨੇ ਤੇ ਇਹਨਾਂ ਨਹੀਂ ਦੇਣਾ। ਫਿਰ ਉਹਨੂੰ ਲੈ ਗਏ ਜੀ ਅੱਗੇ। ਉਸ ਤੋਂ ਬਾਅਦ ਜਦੋਂ ਮੈਂ ਬਾਹਰ ਨਿਕਲਿਆ ਜੀ, 10 ਮਿੰਟ ਬਾਅਦ ਮੇਰੀ ਡਿਊਟੀ ਸਮਾਪਤ ਹੋ ਗਈ। ਮੈਂ ਬਾਹਰ ਨਿਕਲਿਆ, ਪੱਤਰਕਾਰਾਂ ਨੇ ਮੈਨੂੰ ਘੇਰਾ ਪਾ ਲਿਆ, ਗਿਆਨੀ ਜੀ ਤੁਸੀਂ ਸਰੋਪਾ ਕਿਉਂ ਨਹੀਂ ਦਿੱਤਾ? ਮੈਂ ਉਹਨਾਂ ਨੂੰ ਫਿਰ ਇਹੀ ਕਿਹਾ, ਮੈਂ ਕਿਹਾ ਵੀ ਮੇਰੇ ਮਨ ਦੀ ਆਵਾਜ਼, ਮੇਰੀ ਜ਼ਮੀਰ ਦੀ ਆਵਾਜ਼ ਸੀ ਇਹ, ਇਸ ਕਰਕੇ ਮੈਂ ਨਹੀਂ ਸਰੋਪਾ ਦਿੱਤਾ। ਤੇ ਫਿਰ ਚਲੋ ਜੀ ਮੇਰੇ ਤੇ ਬਥੇਰੀਆਂ ਸਖਤਾਈਆਂ ਹੁੰਦੀਆਂ ਰਹੀਆਂ, ਬਹੁਤ ਕੁਝ ਹੋਇਆ ਮੇਰੇ ਨਾਲ, ਚਲੋ ਉਹ ਅਗਲਾ ਵਿਸ਼ਾ ਆ।
ਪਰ ਉਹਦੇ ਵਿੱਚ ਤੁਹਾਨੂੰ ਸੁਖਬੀਰ ਉਹਨਾਂ ਵੱਲੋਂ, ਸ਼੍ਰੋਮਣੀ ਕਮੇਟੀ ਦੇ ਅਵਤਾਰ ਸਿੰਘ ਮੱਕੜ ਵੱਲੋਂ ਜਾਂ ਜਨਰਲ ਸਕੱਤਰ ਵੱਲੋਂ ਫਿਰ ਤਾੜਨਾ ਕੀਤੀ ਨਹੀਂ? ਤੁਹਾਨੂੰ ਬੁਲਾਇਆ ਨਹੀਂ ਦਫ਼ਤਰ ਉਹਨਾਂ ਨੇ?
ਬੁਲਾਇਆ ਜੀ, ਮੈਨੂੰ ਬੁਲਾਇਆ, ਬਹੁਤ ਤਾੜਨਾ ਕੀਤੀ, ਤੇਰੀ ਬਦਲੀ ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਮੈਂ ਆਖਿਆ ਵੀ ਕੋਈ ਗੱਲ ਨਹੀਂ, ਕਰ ਦਿਓ ਬਦਲੀ ਤੇ ਗੁਰੂ ਘਰ ਹੀ ਲਾਓਗੇ ਜਿੱਥੇ ਵੀ ਲਾਓਗੇ। ਤੇ ਪਰ ਮੁੜ ਕੇ ਇਹਨਾਂ ਨੂੰ ਕਾਫੀ ਪਾਸਿਓਂ ਪ੍ਰੈਸ਼ਰ ਬਣ ਗਿਆ, ਸਿਮਰਨਜੀਤ ਸਿੰਘ ਮਾਨ ਵਗੈਰਾ ਦੂਜਾ ਤੀਜਾ ਸਾਰਾ ਇਹਨਾਂ ਨੇ ਨਾ ਬੜਾ ਉਦੋਂ ਮੇਰੇ ਤੇ ਪ੍ਰੈਸ਼ਰ ਇਹਨਾਂ ਦੇ ਪੈ ਗਿਆ ਸੀ ਕਮੇਟੀ ਤੇ। ਤੇ ਫਿਰ ਉਦੋਂ ਇਹਨਾਂ ਨੇ ਮੇਰੇ ਤੇ ਕੋਈ ਜ਼ਿਆਦਾ ਸਖਤਾਈ ਨਾ ਕੀਤਾ। ਉਸ ਤੋਂ ਬਾਅਦ ਫਿਰ ਇਹਨਾਂ ਮੇਰੀ ਨਾ ਕੁਝ ਸਮਾਂ ਪੈਣ ਤੋਂ ਬਾਅਦ ਅੰਬਾਲੇ ਬਦਲੀ ਇਸੇ ਕਿੜ ਦੇ ਵਿੱਚ ਕੀਤੀ ਜੀ।
ਅੱਛਾ, ਅੰਬਾਲੇ ਭੇਜਤਾ।
ਹਾਂ, ਇਹਨਾਂ ਨੇ ਮੈਨੂੰ ਉਸ ਤੋਂ ਬਾਅਦ ਅੰਬਾਲੇ ਭੇਜ ਦਿੱਤਾ ਜੀ। ਉਹ ਕਾਫੀ ਲੰਮੇ ਸਮੇਂ ਬਾਅਦ ਉਸ ਤੋਂ ਬਾਅਦ ਨਾ ਇੱਕ ਘਟਨਾ ਵਾਪਰ ਗਈ ਸੀ, ਇੱਕ ਬੰਦਾ ਅੰਦਰ ਟੱਪ ਗਿਆ ਸੀ ਜੀ।
ਅੱਛਾ ਅੱਛਾ।
ਇੱਕ ਤਾਂ ਬੰਦਾ ਹੁਣ ਟੱਪਿਆ ਸੀ ਨਾ ਜਿਹੜਾ 2 ਸਾਲ ਪਹਿਲਾਂ, 2-3 ਸਾਲ ਪਹਿਲਾਂ।
ਨਹੀਂ ਨਹੀਂ, ਇਸ ਤੋਂ ਪਹਿਲਾਂ ਜਿਹੜਾ ਆ ਕੇ ਬਹਿ ਗਿਆ ਸੀ ਪੀੜ੍ਹੇ ਤੇ, ਉਹਦੀ ਗੱਲ ਕਰਦੇ ਹੋ?
ਜੀ ਜੀ, ਜਿਹੜਾ ਪੀੜ੍ਹੇ ਤੇ ਬਹਿਣ ਵਾਲੀ ਗੱਲ ਸੀ ਨਾ, ਉਹਦੇ ਵਿੱਚ ਫਿਰ ਇਹਨਾਂ ਨੇ ਮੇਰੀ ਅੰਬਾਲੇ ਬਦਲੀ ਕੀਤੀ ਜੀ।
ਹਾਂ ਹਾਂ।
ਕਿਉਂਕਿ ਮੈਂ ਉਦੋਂ ਡਿਊਟੀ ਤੇ ਸਾਂ, ਉਹ ਬੰਦਾ ਅਸੀਂ ਫੜ ਲਿਆ, ਬੰਦਾ ਫੜ ਕੇ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤਾ।
ਓਕੇ,
ਤੇ ਉਹ ਅਗਲੇ ਦਿਨ ਹੀ ਇਹਨਾਂ ਨੇ ਮੁੜ ਕੇ, ਸਰਕਾਰ ਉਦੋਂ ਸਾਡੀ ਅਕਾਲੀ ਦਲ ਦੀ ਸੀ ਜੀ, ਪੰਥਕ ਸਰਕਾਰ ਸੀ, ਤੇ ਪੁਲਿਸ ਵਾਲਿਆਂ ਨੂੰ ਦੇ ਦਿੱਤਾ ਉਹ ਬੰਦਾ ਸ਼੍ਰੋਮਣੀ ਕਮੇਟੀ ਨੇ। ਤੇ ਇੱਥੋਂ ਤੱਕ ਪਤਾ ਲੱਗਾ ਵੀ ਮੁੜ ਕੇ ਉਹ ਸਾਡੇ ਡਿਪਟੀ ਸੀਐਮ ਸਾਹਿਬ ਸੀ ਗਿਆਨੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਤੇ ਉਹਨਾਂ ਨੇ ਉਹਨੂੰ ਛੁਡਾ ਦਿੱਤਾ ਜੀ ਵੀ ਇਹ ਦਿਮਾਗੀ ਪਰੇਸ਼ਾਨੀ ਇਹਨੂੰ, ਤੇ ਇਸ ਕਰਕੇ ਨੇ ਇਹ ਕਾਰਵਾਈ ਕੀਤੀ ਹੈ।
ਵਾਹ। ਅੱਛਾ, ਫਿਰ ਉਦੋਂ ਤੁਹਾਡੀ ਟ੍ਰਾਂਸਫਰ ਹੋ ਗਈ।
ਜੀ। ਅਗਲੇ ਦਿਨ ਹੀ ਉਹਨੂੰ ਉਸ ਦਿਨ ਹੀ ਸ਼ਾਮੀ ਛੁਡਾ ਦਿੱਤਾ ਜੀ।
ਹੁਣ ਉਦੋਂ ਗਿਆਨੀ ਗੁਰਬਚਨ ਸਿੰਘ ਉਦੋਂ ਜਥੇਦਾਰ ਸਨ ਅਕਾਲ ਤਖਤ ਦੇ?
ਜੀ ਜੀ, ਹਾਂ ਜੀ, ਹਾਂ ਜੀ।
ਓਕੇ। ਗਿਆਨੀ ਗੁਰਬਚਨ ਸਿੰਘ ਨੇ ਜਿਹੜੇ, ਪੰਜਾਬੀ 'ਚ ਮੈਂ ਮਾਫ ਕਰਨਾ, ਮੇਰੇ ਸ਼ਬਦ ਬੜੇ ਸਿੱਧੇ ਸਾਦੇ ਜਿਹੇ ਹੁੰਦੇ ਆ, ਜਿਹੜੇ ਕੁਕਰਮ ਤਖਤ ਦੇ ਜਥੇਦਾਰ ਰਹਿੰਦੇ ਆ ਉਹ ਕਰਕੇ ਗਏ ਨੇ। ਗੁਰਮੀਤ ਰਾਮ ਰਹੀਮ ਨੂੰ ਬਾਪ ਲਾਲਣਾ, ਗੁਰਮੀਤ ਰਾਮ ਰਹੀਮ ਨੂੰ 3 ਵਾਰੀ ਹੁਕਮਨਾਮਾ ਜਾਰੀ ਕਰਨਾ, ਜਥੇਦਾਰ ਮੱਲ ਸਿੰਘ ਤੇ ਜਥੇਦਾਰ ਗੁਰਮੁਖ ਸਿੰਘ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਕੇ ਆਪਣੇ ਮਾਲਕਾਂ ਦੇ ਘਰੇ ਜਾ ਕੇ ਹੁਕਮ ਲੈਣਾ, ਇਹ ਕਿਵੇਂ ਲੈਂਦੇ ਹੋ ਤੁਸੀਂ? ਇਹ ਲੱਗਦਾ ਨਹੀਂ ਵੀ ਤਖਤ ਦੀ ਮਹਾਨਤਾ ਨੂੰ ਘਟਾਉਣ ਦੇ ਲਈ ਬੜਾ ਵੱਡਾ ਰੋਲ ਰਿਹਾ?
ਵੇਖੋ ਜੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ
ਜੀ।
ਜੋ ਦਾਸ ਨੇ ਵੇਖਿਆ, ਇਹ ਲੰਬਾ ਸਮਾਂ ਸਰਵਿਸ ਕੀਤੀ ਹੈ, ਉਹਨਾਂ ਦਾ ਵੀ ਕਾਰਜਕਾਲ ਪ੍ਰਧਾਨਗੀ ਦਾ ਦਾਸ ਨੇ ਹੰਢਾਇਆ ਸੀ। ਪਰ ਉਸ ਤੋਂ ਬਾਅਦ ਜਦੋਂ ਉਹ ਚਲੇ ਜਾਂਦੇ ਨੇ, ਸੁਰਗਵਾਸ ਹੋ ਜਾਂਦੇ ਨੇ, ਉਸ ਤੋਂ ਬਾਅਦ ਬਹੁਤ ਗਿਰਾਵਟਾਂ ਮਰਜ਼ਾਦਾ ਦੇ ਵਿੱਚ ਆਈਆਂ ਨੇ। ਇੱਥੇ ਇੱਕ ਹੈਡ ਗ੍ਰੰਥੀ ਹੁੰਦੇ ਸੀ ਜੀ ਗਿਆਨੀ ਮਨੀ ਸਿੰਘ ਜੀ।
ਹਾਂਜੀ
ਗਿਆਨੀ ਮਨੀ ਸਿੰਘ ਜੀ ਹੈਡ ਗ੍ਰੰਥੀ ਹੁੰਦੇ ਸੀ, ਤੇ ਉਹਨਾਂ ਨੇ ਜਦੋਂ ਹੈਡ ਗ੍ਰੰਥੀ ਬਣੇ ਤੇ ਉਹਨਾਂ ਨੇ ਲਿਖ ਕੇ ਨਾ ਛੋਟੇ ਛੋਟੇ ਬੋਰਡ ਪਰਕਰਮਾ ਸਾਰੀ ਦੇ ਵਿੱਚ ਲਵਾ ਦਿੱਤੇ ਸੀ ਕੰਪਲੈਕਸ ਦੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜੀ ਦਾ ਮੈਂ ਹੈਡ ਗ੍ਰੰਥੀ ਆ, ਕੰਪਲੈਕਸ ਦੇ ਨਾਲ ਜੋ ਵੀ ਕੋਈ ਗੱਲਬਾਤ ਆ, ਜੇ ਕਿਸੇ ਦਾ ਕੋਈ ਸੁਝਾਅ ਆ, ਕਿਸੇ ਦੀ ਸ਼ਿਕਾਇਤ ਆ, ਤੇ ਉਹ ਮੇਰੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਪ੍ਰਬੰਧ ਦਰਬਾਰ ਸਾਹਿਬ ਦਾ ਹੈਡ ਗ੍ਰੰਥੀ ਦਾ ਹੋਇਆ ਕਰਦਾ
ਜੀ।
ਇਹਨਾਂ ਨੇ ਕੀ ਕੀਤਾ ਵੀ ਇਸ ਗੱਲ ਦੇ ਰੋਸ ਵਜੋਂ ਪੀਏ ਹੁੰਦਾ ਸੀ ਜੀ ਅਬਿਨਾਸ਼ੀ ਸਿੰਘ ਟੌਹੜਾ ਸਾਹਿਬ ਦਾ।
ਹਾਂਜੀ।
ਅਬਿਨਾਸ਼ੀ ਸਿੰਘ ਬਹੁਤ ਸਖਤ ਪੀਏ ਸੀ। ਉਹਨੇ ਜੈ ਸਿੰਘ ਸਾਹਿਬ ਜੀ ਨੂੰ ਆਪਣੇ ਦਫ਼ਤਰ 'ਚ ਬੁਲਾਇਆ, ਸੇਵਾਦਾਰ ਭੇਜ ਕੇ ਵੀ ਅੱਜ ਮੈਨੂੰ ਆਣ ਕੇ ਮਿਲੋ। ਤੇ ਸਿੰਘ ਸਾਹਿਬ ਗਿਆਨੀ ਮਨੀ ਸਿੰਘ ਜੀ ਨੇ ਫੋਨ ਚੁੱਕ ਕੇ ਤੇ ਅਬਿਨਾਸ਼ੀ ਸਿੰਘ ਨੂੰ ਕੀਤਾ, ਕਹਿਣ ਲੱਗੇ ਕਿ ਤੂੰ ਹੋਵੇਂ ਕੌਣ, ਇੱਕ ਸ੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਤੂੰ ਚੈਲੰਜ ਕਰੇ ਕਿ ਮੇਰੇ ਦਫ਼ਤਰ ਚ ਆਓ, ਜੇ ਕੋਈ ਗੱਲ ਕਰਨੀ ਆ, ਵਿਚਾਰ ਕਰਨੀ ਤੇ ਮੇਰਾ ਦਫ਼ਤਰ ਹੈਗਾ ਦਰਸ਼ਨੀ ਡਿਉਢੀ ਵਿੱਚ, ਉੱਥੇ ਆ ਜਾਓ।
ਤੇ ਮੈਂ ਤੇਰੀ ਪੇਸ਼ੀ ਕਰਾਉਣਾ ਜਥੇਦਾਰ ਸਾਹਿਬ ਨੂੰ ਕਹਿ ਕੇ।
ਹੂੰ
ਇੰਨੀ ਦਹਿਸ਼ਤ ਹੁੰਦੀ ਸੀ ਜੀ ਉਦੋਂ ਹੈੱਡ ਗ੍ਰੰਥੀ ਦੀ ਜਾਂ ਸਿੰਘ ਸਾਹਿਬਾਨ ਜੀ ਦੀ ਜਾਂ ਜਥੇਦਾਰ ਸਾਹਿਬ ਜੀ ਦੀ ਕਿ ਉਸੇ ਵੇਲੇ ਨੰਗੇ ਪੈਰੀਂ ਅਬਿਨਾਸ਼ੀ ਸਿੰਘ ਐਡਾ ਸਖਤ ਪੀਏ ਹੁੰਦਾ ਸੀ, ਨੰਗੇ ਪੈਰੀਂ ਹੱਥ ਜੋੜ ਕੇ ਆਣ ਕੇ ਤੇ ਮਾਫੀ ਮੰਗ ਕੇ ਗਿਆ ਸੀ, ਸਿੰਘ ਸਾਹਿਬ ਜੀ ਦੇ ਘਰੇ ਪਹੁੰਚਿਆ ਗਿਆਨੀ ਮਨੀ ਸਿੰਘ ਦੇ।
ਜੀ।
ਖੈਰ ਉਸ ਤੋਂ ਬਾਅਦ ਇਹਨਾਂ ਨੇ ਗਿਆਨੀ ਮਨੀ ਸਿੰਘ ਜੀ ਦਾ ਜੀ ਵੀਜ਼ਾ ਲੱਗ ਗਿਆ ਕੈਨੇਡਾ ਦਾ, ਬੱਚੇ ਉਹਦੇ ਕੈਨੇਡਾ ਸੀਗੇ ਤੇ ਕੈਨੇਡਾ ਦਾ ਵੀਜ਼ਾ ਲੱਗ ਗਿਆ ਜੀ।
ਜੀ।
ਤੇ ਇਹਨਾਂ ਨੇ ਜਦੋਂ ਇਸੇ ਕਿੜ ਦਾ ਕਰਕੇ ਵੀ ਇਹ ਇੱਕ ਤੇ ਸਾਡੇ ਪ੍ਰਬੰਧ ਦੇ ਵਿੱਚ ਦਖਲ ਦਿੰਦਾ ਆ, ਸ਼੍ਰੋਮਣੀ ਕਮੇਟੀ ਨੇ ਕਿੜ ਕੱਢਦਿਆਂ ਜਦੋਂ ਹਵਾਈ ਜਹਾਜ਼ ਤੇ ਚੜ੍ਹਨ ਲੱਗਾ ਤੇ ਏਅਰਪੋਰਟ ਤੇ ਜਾ ਕੇ ਉਹਨੂੰ ਉਹਨਾਂ ਦੀ ਸੇਵਾ ਮੁਕਤੀ ਦਾ ਇਹਨਾਂ ਨੇ ਆਰਡਰ ਦੇ ਦਿੱਤਾ ਸੀ ਵੀ ਆਹ ਲਓ ਜੀ, ਹੁਣ ਤੁਸੀਂ ਆਏ ਹੋ ਕੈਨੇਡਾ ਹੀ ਰਹੋ।
ਮਤਲਬ ਕਿ ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਅਕਾਲ ਤਖਤ ਨੂੰ ਇੱਕ ਪਰਿਵਾਰ ਹੀ ਚਲਾ ਰਿਹਾ, ਬਸ ਸਾਰਾ ਮਲਕੀਅਤ ਉਹਨਾਂ ਕੋਲ ਹੀ ਹੈ।
ਬਿਲਕੁਲ ਜੀ ਬਿਲਕੁਲ। ਜਦੋਂ ਦਾ ਇਹ ਪਰਿਵਾਰ ਦੇ ਹੱਥ 'ਚ ਪ੍ਰਬੰਧ ਆਇਆ ਉਦੋਂ ਤਾਂ ਜੇ ਕਲਰਕ ਦੀ ਵੀ ਬਦਲੀ ਕਰਨੀ ਹੁੰਦੀ ਆ ਜਾਂ ਦਰਬਾਰ ਸਾਹਿਬ ਦੇ ਮੈਨੇਜਰ ਦੀ, ਸਕੱਤਰ ਦੀ, ਜਾਂ ਸਿੰਘ ਸਾਹਿਬਾਨਾਂ ਨੂੰ ਲਾਉਣਾ ਆ ਹਟਾਉਣਾ ਆ, ਉਹ ਸਾਰਾ ਹੁਕਮ ਉੱਥੋਂ ਹੀ ਆਉਂਦਾ ਜੀ, ਬਾਦਲ ਪਿੰਡ ਤੋਂ ਆਉਂਦਾ ਤੇ ਬਾਦਲ ਪਿੰਡ ਤੋਂ ਆਣ ਕੇ ਹੁਕਮ ਤੇ ਅੱਗੇ ਫਿਰ ਉਹ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਨੇ ਉਹ ਚਲਾਈ ਜਾਂਦੇ।
ਹੂੰ ਹੂੰ
ਹੁਣ ਵੀ ਤੁਸੀਂ ਦੇਖ ਹੀ ਲਿਆ ਸਭ ਕੁਝ ਜੋ ਕੁਝ ਵਰਤਾਰਾ ਅੱਜ ਕੱਲ੍ਹ ਚੱਲ ਰਿਹਾ ਆ
ਤੁਸੀਂ ਅੰਮ੍ਰਿਤਸਰ ਸਾਹਿਬ ਰਹੇ ਹੋ, ਉਸ ਇਲਾਕੇ ਨੂੰ ਬੜੀ ਚੰਗੀ ਤਰ੍ਹਾਂ ਰਹੇ ਹੋ। ਮੈਂ ਛੋਟੇ ਹੁੰਦਿਆਂ ਜਦੋਂ ਜਾਣਾ, ਸਾਡੇ ਵੇਲੇ ਅਸੀਂ ਹਰਿਮੰਦਰ ਸਾਹਿਬ ਨਹੀਂ ਦਰਬਾਰ ਸਾਹਿਬ ਆਖਦੇ ਸਾਂ। ਇਹ ਹਰਿਮੰਦਰ ਸਾਹਿਬ ਕਿਵੇਂ ਪਿਆ, ਥੋੜ੍ਹਾ ਜਿਹਾ ਇਹਨੂੰ ਕਲੀਅਰ ਕਰਿਆ, ਦੋ ਤਿੰਨ ਵਾਰੀ ਤੁਸੀਂ ਜ਼ਿਕਰ ਕੀਤਾ ਹੈ।
ਜੀ।
ਸੱਚ ਦਰਬਾਰ ਸਾਹਿਬ ਆਂਦੇ ਵੀ ਦਰਬਾਰ ਸਾਹਿਬ ਦਰਸ਼ਨ ਕਰਨ ਜਾਣਾ
ਇਸ ਤਰ੍ਹਾਂ ਜੀ ਵੀ ਅਸੀਂ ਵੀ ਪਹਿਲਾਂ ਉਹ ਹੁਣ ਮੂੰਹ ਤੇ ਚੜਿਆ, ਪਹਿਲਾਂ ਅਸੀਂ ਵੀ ਦਰਬਾਰ ਸਾਹਿਬ ਸਾਡੇ ਜਿਹੜੇ ਮੇਰੇ ਤੋਂ ਪਹਿਲਾਂ ਅਰਦਾਸੀਏ ਸਨ ਨਾ ਜੀ,
ਜੀ।
ਉਹ ਜਦੋਂ ਅਰਦਾਸ ਕਰਦੇ ਸੀ ਉਦੋਂ ਕਹਿੰਦੇ ਹੁੰਦੇ ਸੀ ਵੀ ਸ੍ਰੀ ਦਰਬਾਰ ਸਾਹਿਬ ਵਿਖੇ। ਇਹ ਫਿਰ ਇੱਕ ਇਹਨਾਂ ਨੇ ਕਮੇਟੀ ਨੇ ਮਤਾ ਕਰਕੇ ਵੀ ਨਹੀਂ ਜੀ ਹਰਿਮੰਦਰ ਸਾਹਿਬ ਕਹਿਣਾ ਸ਼ੁਰੂ ਕਰੋ। ਫਿਰ ਮੇਰੇ ਤੋਂ ਪਹਿਲਾਂ ਹੀ ਵੈਸੇ ਤੇ ਹੋਇਆ, ਉਦੋਂ ਜਿਵੇਂ ਅਰਦਾਸੀਆ ਨਹੀਂ ਸੀ ਲੱਗਾ, ਪਹਿਲੇ ਅਰਦਾਸੀਏ ਕਹਿੰਦੇ ਸੀ ਕਿ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ, ਤੇ ਫਿਰ ਉਹ ਜੋ ਪਹਿਲੀ ਰੁਟੀਨ ਬਣੀ ਸੀ ਉਹਦੇ ਮੁਤਾਬਕ ਅਸੀਂ ਫਿਰ ਅਸੀਂ ਵੀ ਕਰੀ ਗਏ।
ਸੋ ਇਹਦਾ ਮਤਲਬ ਇਹ ਹੋਇਆ ਕਿ ਜਿਵੇਂ ਹੁਣ ਕਹਿ ਰਹੇ ਨੇ ਕਿ ਇਹ ਜਿਹੜਾ
ਪੁਰਾਤਨ ਜਿਹੜੇ ਪੁਰਾਤਨ ਮਰਜ਼ਾਦਾ ਸੀ ਉਦੋਂ ਦਰਬਾਰ ਸਾਹਿਬ ਹੀ ਕਿਹਾ ਜਾਂਦਾ ਸੀ ਜੀ, ਉਹ ਹੈ ਹੀ ਦਰਬਾਰ ਆ, ਉਹ ਗੁਰੂ ਰਾਮਦਾਸ ਜੀ ਦਾ ਦਰਬਾਰ ਆ ਉਹ।
ਹਾਂਜੀ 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 ਹਾਂਜੀ। ਅੱਛਾ, ਇੱਕ ਥੋੜ੍ਹਾ ਜਿਹਾ ਕਲੀਅਰ ਕਰਿਆ ਜੇ,
ਹਾਂਜੀ
ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਗੱਲ ਨੂੰ ਕਲੀਅਰ ਕੀਤਾ।
ਜੀ
ਆ ਜਿਹੜੀ ਅਜੋਕੀ ਸਥਿਤੀ ਬਣੀ ਪਈ ਹੈ, 26 ਦਿਨਾਂ ਦੇ ਵਿੱਚ 4 ਜਥੇਦਾਰ ਲਾਹ ਸੁੱਟਣੇ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਗਿਆਨੀ ਰਘਬੀਰ ਸਿੰਘ, ਜਥੇਦਾਰ ਸੁਲਤਾਨ ਸਿੰਘ ਤੇ ਤਲਵੰਡੀ ਸਾਬੋ ਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਤੋਂ ਬਾਅਦ ਜਿਹੜਾ ਕਾਰਜਕਾਰੀ ਜਥੇਦਾਰ ਬਣਾਇਆ ਗਿਆ ਸੀ, ਚਾਰਾਂ ਨੂੰ ਲਾਹ ਮਾਰਿਆ ਪਾਸੇ। ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਪਹਿਲਾਂ ਇਸ ਤਰ੍ਹਾਂ ਦਾ ਹੋਇਆ ਕਿ ਮਾਲਕਾਂ ਨੂੰ 2 ਦਸੰਬਰ ਵਾਲਾ ਹੁਕਮਨਾਮਾ ਵਾਰਾ ਨਹੀਂ ਖਾਧਾ ਤੇ ਉਹ ਬਦਲਾ ਲੈ ਰਹੇ ਨੇ?
ਬਿਲਕੁਲ ਜੀ, ਵਰਤਾਰੇ ਤੇ ਪਹਿਲਾਂ ਵੀ ਐਸੇ ਬੜੇ ਹੋਏ ਨੇ। ਜਿਸ ਤਰ੍ਹਾਂ ਭਾਈ ਮਨਜੀਤ ਸਿੰਘ, ਪ੍ਰੋਫੈਸਰ ਮਨਜੀਤ ਸਿੰਘ ਜੀ ਜਥੇਦਾਰ ਸਨ।
ਹਾਂਜੀ।
ਤੇ ਉਹਨਾਂ ਨੇ ਇੱਕ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਦਲਾਂ ਦੇ ਉਦੋਂ ਵੀ ਬੜੀ ਫੁੱਟ ਸੀ ਤੇ ਵੱਖਰੇ ਵੱਖਰੇ ਦਲ ਬਣੇ ਸੀ। ਉਹਨਾਂ ਨੇ ਯਤਨ ਕੀਤਾ ਕਿ ਸਾਰੇ ਅਕਾਲੀ ਦਲ ਭੰਗ ਕਰਕੇ ਤੇ ਇੱਕ ਦਲ ਬਣਾ ਦਿੱਤਾ ਜਾਵੇ।
ਜੀ।
ਉਹਨਾਂ ਨੇ ਹੁਕਮਨਾਮਾ ਜਾਰੀ ਕਰ ਦਿੱਤਾ, ਸਾਰੀਆਂ ਧਿਰਾਂ ਇਕੱਠੀਆਂ ਕਰ ਲਈਆਂ ਤੇ ਉਦੋਂ ਫਿਰ ਕੀ ਹੋਇਆ ਕਿ ਸ੍ਰੀ ਅੰਮ੍ਰਿਤਸਰ ਅਕਾਲੀ ਦਲ ਬਣਾਇਆ ਗਿਆ, ਜਿਹਦੇ ਵਿੱਚੋਂ ਬਾਦਲ ਦਲ ਭੱਜ ਗਿਆ। ਬਾਦਲ ਦਲ ਕਹਿੰਦਾ ਵੀ ਅਸੀਂ ਤੇ ਆਪਣਾ ਦਲ ਹੀ ਰੱਖਾਂਗੇ ਤੇ ਅੰਮ੍ਰਿਤਸਰ ਅਕਾਲੀ ਦਲ ਜਿਹੜਾ ਬਣਿਆ ਸੀਗਾ, ਜਥੇਦਾਰ ਨੇ ਬਣਾਇਆ, ਉਹ ਫਿਰ ਸਿਮਰਨਜੀਤ ਸਿੰਘ ਮਾਨ ਜਿਹੜੇ ਉਹਨਾਂ ਨੇ ਉਦੋਂ ਫਿਰ ਆਪਣਾ ਜਦੋਂ ਫਿਰ ਮੁੜ ਕੇ ਇਹਨਾਂ ਦੇ ਦਲ ਵੱਖਰੇ ਵੱਖਰੇ ਹੋ ਗਏ ਤੇ ਇਹਨਾਂ ਨੇ ਦਲ ਬਣਾਇਆ ਤੇ ਸਿਮਰਨਜੀਤ ਸਿੰਘ ਮਾਨ ਨੇ ਉਸ ਦਲ ਦਾ ਨਾਂ ਸ੍ਰੀ ਅੰਮ੍ਰਿਤਸਰ ਸਾਹਿਬ ਰੱਖਿਆ ਜੀ, ਅੰਮ੍ਰਿਤਸਰ ਦਲ, ਅਕਾਲੀ ਦਲ ਅੰਮ੍ਰਿਤਸਰ ਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਫਿਰ ਯਤਨ ਕੀਤਾ, ਤਲਬ ਕੀਤਾ ਗਿਆ ਜੀ ਬਾਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਮਨਜੀਤ ਸਿੰਘ ਵੱਲੋਂ, ਪ੍ਰੋਫੈਸਰ ਸਾਹਿਬ ਵੱਲੋਂ।
ਜੀ।
ਤੇ ਉਦੋਂ ਇਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਉੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਣੇ ਇਹਨਾਂ ਨੇ ਨਾਲ ਸੱਦ ਕੇ ਮਤਲਬ ਆਪਣਾ ਸੰਗੀ ਸਾਥੀ ਜਿਹੜੇ ਸੀ ਇਹਨਾਂ ਦੀ ਜਾਂ ਮੈਜੋਰਟੀ ਬਣਾ ਕੇ ਜਥੇਦਾਰ ਨੂੰ ਭਾਵ ਕੇ ਦਿਖਾਉਣ ਦਾ ਕਿ ਮੇਰੀ ਪ੍ਰਭਾਵ ਤੇਰੇ ਨਾਲੋਂ ਉੱਤੇ ਆ ਮੇਰਾ ਪ੍ਰਭਾਵ,
ਹੂੰ।
ਵੀ ਜਥੇਦਾਰਾਂ ਨੂੰ ਅਸੀਂ ਕੁਝ ਨਹੀਂ ਸਮਝਦੇ। ਤੇ ਬਹੁਤ ਵੱਡਾ ਪ੍ਰਭਾਵ ਤੇ ਉਹ ਕਹਿੰਦੇ ਨੇ ਕਿ ਸੁਣਨ ਚ ਆਇਆ, ਤੁਸੀਂ ਸੁਣਿਆ ਹੀ ਹੋਏਗਾ, ਬੜਿਆ ਕਈਆਂ ਨੇ ਡਿਬੇਟਾਂ ਵੀ ਕੀਤੀਆਂ ਇਹਦੇ ਤੇ, ਕਿ ਉਦੋਂ ਜਥੇਦਾਰ ਮਨਜੀਤ ਸਿੰਘ ਵਿਚਾਰਾ ਲੈਟਰੀਨ ਦੇ ਵਿੱਚ ਵੜ ਕੇ ਬਾਥਰੂਮ ਦੇ ਤੇ ਉਹਨੇ ਅੰਦਰੋਂ ਕੁੰਡੀ ਲਾ ਲਈ ਸੀ, ਹੋ ਸਕਦਾ ਨਹੀਂ ਤੇ ਭਾਵੇਂ ਜਥੇਦਾਰ ਦੀ ਕੁੱਟਮਾਰ ਵੀ ਹੋ ਜਾਂਦੀ। ਉਸ ਤੋਂ ਬਾਅਦ ਫਿਰ ਜਥੇਦਾਰ ਨੂੰ ਬਦਲ ਦਿੱਤਾ ਗਿਆ ਜੀ। ਉਸ ਤੋਂ ਬਾਅਦ ਫਿਰ ਜਦੋਂ ਦਰਸ਼ਨ ਸਿੰਘ, ਪ੍ਰੋਫੈਸਰ ਦਰਸ਼ਨ ਸਿੰਘ ਜੀ ਲੱਗੇ ਨੇ ਜਥੇਦਾਰ
ਜੀ,
ਤੇ ਜਨਰਲ ਇਜਲਾਸ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਜੀ ਉਦਣ।
ਹਾਂਜੀ।
ਤੇ ਉੱਥੇ ਜਥੇਦਾਰ ਵੀ ਜਾਂਦੇ ਤਖਤਾਂ ਦੇ, ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਵੀ ਜਾਂਦਾ ਜੀ। ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਦੋਨਾਂ ਪਾਰਟੀਆਂ ਦੀ, ਬਾਦਲ ਧੜਾ ਤੇ ਟੌਹੜਾ ਧੜਾ।
ਤੂੰ ਤੂੰ ਮੈਂ ਮੈਂ ਹੋ ਗਈ ਤੇ ਪ੍ਰੋਫੈਸਰ ਨੇ ਉੱਥੇ ਹੀ ਉਹਨਾਂ ਨੂੰ ਕਿਹਾ ਵੀ ਤੁਸੀਂ ਸ਼ਰਮ ਕਰੋ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਸੀਂ ਇਹ ਕੀ ਕੁਝ ਕਰ ਰਹੇ ਜੀ, ਤੁਹਾਨੂੰ ਗੁਰੂ ਸਾਹਿਬ ਦਾ ਭੋਰਾ ਡਰ ਨਹੀਂ ਤੇ ਜਦੋਂ ਪ੍ਰੋਫੈਸਰ ਸਾਹਿਬ ਨੇ ਇਹ ਗੱਲ ਕਹੀ ਤੇ ਫਿਰ ਪ੍ਰੋਫੈਸਰ ਸਾਹਿਬ ਨੂੰ ਵੀ ਇਹਨਾਂ ਨੇ, ਪ੍ਰੋਫੈਸਰ ਸਾਹਿਬ ਨੇ ਉਦੋਂ ਚੰਗਾ ਕੀਤਾ ਕਿ ਇਹਨਾਂ ਦੇ ਤੂੰ ਤੂੰ ਮੈਂ ਮੈਂ ਵਿੱਚ ਸਿੰਘਾਂ ਨੂੰ ਕਿਹਾ ਵੀ ਤੁਸੀਂ ਮਹਾਰਾਜ ਦਾ ਸੁਖਾਸਨ ਕਰੋ, ਅਰਦਾਸ ਕਰੋ ਤੇ ਆਪਾਂ ਸਤਿਗੁਰੂ ਜੀ ਦਾ ਸਰੂਪ ਲੈ ਕੇ ਚਲੇ ਜਾਂਦੇ ਹਾਂ।
ਜੀ।
ਉਹਨਾਂ ਫਿਰ ਪ੍ਰਕਾਸ਼ ਤੋਂ ਸੰਤੋਖ ਕੇ ਮਹਾਰਾਜ ਦਾ ਸਰੂਪ ਤੇ ਉਹਨੂੰ ਮੰਜੀ ਸਾਹਿਬ ਲੈ ਗਏ ਸਨ, ਉੱਥੋਂ ਲਿਆਂਦਾ ਗਿਆ ਸੀ ਸਰੂਪ ਉਹ ਜਿਹੜਾ ਦੀਵਾਨ ਹਾਲ ਮੰਜੀ ਸਾਹਿਬ ਹੈ।
ਜੀ ਜੀ।
ਤੇ ਉਦੋਂ ਬਾਅਦ ਫਿਰ ਟੌਹੜਾ ਸਾਹਿਬ ਨੇ ਪ੍ਰੋਫੈਸਰ ਸਾਹਿਬ ਨੂੰ ਤੋਰ ਦਿੱਤਾ ਜੀ ਘਰ ਨੂੰ। ਤੇ ਫਿਰ ਉਸ ਤੋਂ ਬਾਅਦ ਜਦੋਂ ਮੁੜ ਕੇ ਭਾਈ ਰਣਜੀਤ ਸਿੰਘ ਜਥੇਦਾਰ ਵਾਲਾ ਆਇਆ ਮਸਲਾ, ਤੇ ਉਦੋਂ ਭਾਈ ਰਣਜੀਤ ਸਿੰਘ ਨੇ ਏਕਤਾ ਦੀ ਗੱਲ ਕੀਤੀ, ਕਿਉਂਕਿ ਖਾਲਸਾ ਜੀ ਦਾ 300 ਸਾਲਾ ਆ ਰਿਹਾ ਸੀਗਾ, ਤੇ ਉਹਨਾਂ ਨੇ ਤੇ ਇਹੀ ਗੱਲ ਕਹੀ ਨਾ ਕਿ ਵੀ ਤੁਸੀਂ ਰਲ ਕੇ ਪੰਥ ਸਾਰਾ ਮਨਾ ਲਓ, ਬਾਅਦ ਦੇ ਵਿੱਚ ਜੋ ਮਰਜ਼ੀ ਕਰਨ।
ਯਾਨੀ ਕਿ ਕਹਿਣ ਦਾ ਤੁਹਾਡਾ ਭਾਵ ਇਹ ਹੈ ਕਿ ਜੇ ਤਾਂ ਤਖਤਾਂ ਦੇ ਜਥੇਦਾਰ ਮੁਲਾਜ਼ਮ ਬਣ ਕੇ ਜੀ ਹਜ਼ੂਰੀਆ ਕਰਕੇ ਮਾਲਕਾਂ ਦੇ ਹੁਕਮ ਨੂੰ ਸੱਤ ਕਰਕੇ ਮੰਨਦੇ ਆ, ਫਿਰ ਭਾਵੇਂ ਜਿੰਨਾ ਚਿਰ ਲੰਮਾ ਰਹਿ ਜਾਣ, ਜੇ ਗੁਰਮਤਿ ਸਿਧਾਂਤਾਂ ਅਨੁਸਾਰ ਕੋਈ ਗੱਲਬਾਤ ਕਰਦੇ ਆ ਤੇ ਫਿਰ ਜਥੇਦਾਰੀ ਨਹੀਂ ਨਿਭਣੀ।
ਬਿਲਕੁਲ ਜੀ ਬਿਲਕੁਲ,
ਹੁਣ ਜਿਹੜਾ ਨਵਾਂ, ਹਾਂਜੀ, ਇਸ ਤੋਂ ਬਾਅਦ ਵੀ ਕਈ ਜਥੇਦਾਰਾਂ ਦੀ ਆਪਾਂ ਗੱਲਬਾਤ ਕਰੀਏ, ਹੋਇਆ ਇਦਾਂ ਹੀ ਆ, ਇੱਕ ਨਹੀਂ ਜਥੇਦਾਰ ਪੂਰਨ ਸਿੰਘ ਨਾਲ ਵੀ ਹੋਰ ਬੜਿਆਂ ਨਾਲ ਇਹ ਕੁਝ ਹੋਇਆ।
ਬਿਲਕੁਲ ਜੀ ਬਿਲਕੁਲ, ਹੋਇਆ ਇਦਾਂ ਹੀ ਹੈ, ਹੋਇਆ ਇਦਾਂ ਹੀ ਹੈ। ਉਸ ਤੋਂ ਬਾਅਦ ਗਿਆਨੀ ਪੂਰਨ ਸਿੰਘ ਜੀ ਆ ਗਏ। ਗਿਆਨੀ ਪੂਰਨ ਸਿੰਘ ਦਾ ਤੇ ਗਿਆਨੀ ਪੂਰਨ ਸਿੰਘ ਜੀ ਨੂੰ ਜਦੋਂ ਢਾਇਆ ਗਿਆ ਜੀ, ਉੱਥੇ ਦਾਸ ਨੇ ਅੱਖਾਂ ਨਾਲ ਵੇਖਿਆ, ਉਹਦੇ ਗੱਡੀਆਂ ਵੀ ਦਫ਼ਤਰ ਦੇ ਵਿੱਚ ਚੈੱਕ ਕਰ ਲਈਆਂ ਇਹਨਾਂ ਨੇ, ਤੇ ਗੱਡੀਆਂ ਦੇ ਵਿੱਚ ਉਹਨਾਂ ਦੀਆਂ ਜੁੱਤੀਆਂ ਵੀ ਲਾਹ ਕੇ ਸੁੱਟ ਦਿੱਤੀਆਂ, ਕਿਉਂਕਿ ਉਹ ਅੰਦਰ ਡਿਊਟੀ ਤੇ ਬੈਠੇ ਸੀ, ਨਾਲ ਹੈਡ ਗ੍ਰੰਥੀ ਦੀ ਡਿਊਟੀ ਕਰਦੇ ਸੀ ਉਹ ਦਰਬਾਰ ਸਾਹਿਬ।
ਅੱਛਾ,
ਤੇ ਉਹਨਾਂ ਦੀਆਂ ਜੁੱਤੀਆਂ ਵੀ ਕੱਢ ਕੇ ਬਾਹਰ ਮਾਰੀਆਂ, ਤੇ ਉਹ ਫਿਰ ਪੈਦਲ ਜਾ ਰਹੇ ਸਨ ਤੇ ਉਹਨਾਂ ਨੂੰ ਕਿਸੇ ਗੁਰਮੁਖ ਪਿਆਰੇ ਨੇ ਆਪਣੀ ਗੱਡੀ ਲਿਆ ਕੇ ਤੇ ਉਹਨਾਂ ਨੂੰ ਵਿੱਚ ਬਿਠਾ ਕੇ ਤੇ ਫਿਰ ਉਹਨਾਂ ਨੂੰ ਘਰੇ ਖੜਿਆ ਸੀ ਜੀ। ਉਹਨਾਂ
ਯਾਨੀ ਕਿ ਜੋੜੇ ਵੀ ਨਹੀਂ ਪਾਉਣ ਦਿੰਦੇ, ਹਾਲਾਤ ਇਹ ਕਰਦੇ ਆ।
ਜੋੜੇ ਵੀ ਨਹੀਂ ਪਾਉਣ ਦਿੰਦੇ ਜੀ।
ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਅਚਨਚੇਤ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਕਰ ਦੇਣੀ ਤੇ ਨਵੇਂ ਜਥੇਦਾਰ ਅਕਾਲ ਤਖਤ ਸਾਹਿਬ ਤੇ ਤਲਵੰਡੀ ਸਾਬੋ ਦੇ, ਮਾਫ ਕਰਨਾ, ਦਮਦਮਾ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਦੋਨੇ ਜਥੇਦਾਰਾਂ ਦੀ ਡਿਊਟੀ ਇੱਕ ਵਿਅਕਤੀ ਨੂੰ ਸੌਂਪਣੀ, ਕੀ ਗੱਲ ਸਿੱਖ ਪੰਥ ਦੇ ਵਿੱਚ ਇੱਕ ਜਥੇਦਾਰ ਲਈ ਇੱਕ ਤਖਤ ਦੇ ਲਈ ਇੱਕ ਜਥੇਦਾਰ ਅਵੇਲੇਬਲ ਨਹੀਂ ਸੀ?
ਇਸ ਜੀ ਬਿਲਕੁਲ ਹੈਗੇ ਜੀ, ਕੌਮ ਦੇ ਵਿੱਚ ਬੜੇ ਬੜੇ ਵਿਦਵਾਨ ਪਏ ਨੇ। ਅਸੀਂ ਇਸ ਜਥੇਦਾਰ ਦਾ ਮੈਂ ਵਿਰੋਧ ਨਹੀਂ ਕਰਦਾ, ਇਹ ਨਹੀਂ ਕਿ ਮੈਂ ਉਹਦੇ ਕੋਈ ਵਿਰੋਧੀ ਹਾਂ ਜਾਂ ਕੋਈ ਗੱਲ, ਪਰ ਗੱਲ ਸਿਧਾਂਤ ਦੀ, ਗੱਲ ਮਰਜ਼ਾਦਾ ਦੀ ਹੈ।
ਹੂੰ ਹੂੰ
ਵੇਖੋ, ਪਹਿਲਾਂ ਤੇ ਸਾਨੂੰ ਹੁਣ ਤੇ ਅੱਜ ਕੱਲ੍ਹ ਤੇ ਸਾਰੀ ਸ਼੍ਰੋਮਣੀ ਕਮੇਟੀ ਵੀ ਵਿਰੋਧ ਹੋ ਗਈ ਹੈ ਜੀ, ਮੈਂਬਰ ਵੀ ਬੋਲ ਰਹੇ ਨੇ ਸਾਰੇ।
ਅਕਾਲੀ ਦਲ ਦੇ ਵੀ ਵਿੱਚੋਂ ਮੈਂਬਰ ਬੋਲ ਰਹੇ ਨੇ, ਅਕਾਲੀ ਦਲ ਦੇ ਜਿਹੜੇ ਬੰਦੇ ਨੇ, ਕਿ ਇਹ ਬਹੁਤ ਮਾੜਾ ਕੰਮ ਕੀਤਾ ਆ ਜਥੇਦਾਰਾਂ ਨੂੰ ਹਟਾਉਣ ਦਾ। ਪਹਿਲਾਂ ਤੇ ਇਹ ਦੱਸਿਆ ਜਾਂਦਾ ਪੰਥ ਨੂੰ ਵੀ ਇਹਨਾਂ ਨੂੰ ਅਸੀਂ ਇਸ ਕਾਰਨ ਵਾਸਤੇ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਅਸੀਂ ਸੇਵਾ ਮੁਕਤ ਕਿਉਂ ਕਰ ਰਹੇ ਹਾਂ ਇਹਨਾਂ ਅਹੁਦਿਆਂ ਤੋਂ, ਤੇ ਫਿਰ ਜੇ ਉਹਨਾਂ ਨੂੰ ਉਹਨਾਂ ਅਹੁਦਿਆਂ ਤੋਂ ਕੀਤਾ ਸੇਵਾ ਮੁਕਤ, ਦਰਬਾਰ ਸਾਹਿਬ ਦੇ ਉਹ ਯੋਗ ਨੇ ਤੇ ਅਕਾਲ ਤਖਤ ਸਾਹਿਬ ਦੇ ਤੇ ਕੇਸਗੜ੍ਹ ਸਾਹਿਬ ਦੇ ਯੋਗ ਨਹੀਂ
ਜੀ। ਬਹੁਤ ਬਹੁਤ ਤੁਹਾਡਾ ਵੀਰ ਜੀ ਧੰਨਵਾਦ,
ਉਹਨਾਂ ਦਾ ਪਹਿਲਾਂ ਤੇ ਦੱਸਿਆ ਜਾਵੇ ਕੌਮ ਨੂੰ ਵੀ ਉਹਨਾਂ ਨੂੰ ਕਿਉਂ, ਕਿਹੜੀ ਗੱਲੋਂ ਉਹਨਾਂ ਨੂੰ ਕਿਉਂ ਲਾਹਿਆ ਗਿਆ, ਉਹਨਾਂ ਨੇ ਕੀ ਪਾਪ ਕਰ ਦਿੱਤਾ ਸੀ। ਦੂਸਰੀ ਗੱਲ ਇਹ,
ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ ਤੁਹਾਡੇ ਨਾਲ ਹੋਰ ਵਿਸਤਾਰ ਦੇ ਵਿੱਚ ਬੜੀਆਂ ਬਰੀਕੀ ਦੀਆਂ ਗੱਲਾਂ ਨੇ ਜਿਹੜੀਆਂ ਤੁਹਾਡਾ ਕਿਸੇ ਵੇਲੇ ਚਰਚਾ ਕਰਾਂਗੇ। ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗ੍ਰੰਥ ਗੁਰੂ ਪੰਥ ਦੀ ਸੇਵਾ ਕਰਦੇ ਰਹੋ
ਇੱਕ ਸਕਿੰਟ, ਇੱਕ ਸਕਿੰਟ ਹੋਰ ਮੈਂ ਆਪ ਜੀ ਦਾ ਲੈਣਾ।
ਜੀ।
ਜਿੰਨਾ ਚਿਰ ਸਿੰਘ ਸਾਹਿਬ ਗਿਆਨੀ ਦਰਬਾਰ ਸਾਹਿਬ, ਹਰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਕਿਸੇ ਵੀ ਜਥੇਦਾਰ ਨੂੰ, ਤਖਤ ਦੇ ਨੂੰ ਜਾਂ ਜਿਹੜੇ ਸਿੰਘ ਸਾਹਿਬ ਅਸੀਂ ਨਿਯੁਕਤ ਕਰਦੇ, ਜਿੰਨਾ ਚਿਰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਰੋਪਾ ਦਸਤਾਰ ਨਹੀਂ ਦਿੰਦੇ ਨਾ, ਓਨਾ ਚਿਰ ਮਾਨਤਾ ਨਹੀਂ ਮਿਲਦੀ। ਇਹ ਦੋ ਤਿੰਨ ਘਟਨਾਵਾਂ ਇਹ ਵੀ ਹੋਈਆਂ।
ਓਕੇ,
ਚਲੋ ਫੇਰ ਕਿਤੇ ਸਮਾਂ ਮਿਲਿਆ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ।
ਫਿਰ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਨ ਗਿਆਨੀ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ, ਜਿਹੜੇ ਦਰਬਾਰ ਸਾਹਿਬ ਬੜਾ ਲੰਮਾ ਸਮਾਂ ਰਹੇ ਨੇ, ਅਰਦਾਸੀ ਰਹੇ ਨੇ। ਤੁਸੀਂ ਆਵਾਜ਼ ਸੁਣੀ ਹੋਣੀ ਹੈ ਪਹਿਲਾਂ ਵੀ, ਉਹਨਾਂ ਨਾਲ ਗੱਲਬਾਤ ਹੋਈ ਹੈ, ਬਾਕੀ ਅੰਦਾਜ਼ਾ ਤੁਸੀਂ ਆਪ ਲਾ ਲਿਓ। ਪਰ ਚੇਤੇ ਰੱਖਿਓ, ਦੋ ਨਗਰ ਕੀਰਤਨ ਸਾਡੇ ਲੋਅਰ ਮੇਨਲੈਂਡ ਦੇ ਵਿੱਚ 12 ਅਪ੍ਰੈਲ ਗੁਰਦੁਆਰਾ ਸਾਹਿਬ ਰਾਓ ਸਟਰੀਟ ਵੈਨਕੂਵਰ, 19 ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ। ਇਹਦੀ ਲਾਈਵ ਕਵਰੇਜ Sanjha TV ਤੇ ਨਾਲ ਦੇ ਸਾਡੇ ਸਹਿਯੋਗੀ Sanjha TV ਦੇ FYI media ਦੇ ਜਿਹੜੇ ਟੋਟਲ 7 ਚੈਨਲ ਨੇ, ਸਾਰਿਆਂ ਤੋਂ ਲਾਈਵ ਕਵਰੇਜ ਹੋਏਗੀ। ਤੁਸੀਂ ਆਪਣੇ ਵਪਾਰ ਦੀ ਐਡਵਰਟਾਈਜ਼ਮੈਂਟ ਕਰਨੀ ਇੱਕ ਦਿਨ ਪਹਿਲਾਂ, ਯਾਨੀ ਕਿ ਜਿਸ ਦਿਨ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਹੈ ਉਦੋਂ ਤੋਂ ਲਾਈਵ ਹੋ ਜਾਂਦਾ। ਇੱਕ ਮਹੀਨੇ ਤੁਹਾਡੀ ਐਡਵਰਟਾਈਜ਼ਮੈਂਟ ਹੋਏਗੀ ਹੋਰ ਅਲੱਗ, ਤੇ ਇਹਦੇ ਬਾਬਤ ਗੱਲਬਾਤ ਕਰਨੀ ਹੈ। ਥੱਲੇ ਦਿੱਤੇ ਨੰਬਰ ਸੋਨੀਆ ਵੈਸਟ ਤੇ ਟੋਨੀ ਸੈਣੀ ਜੀ, ਇਹਨਾਂ ਦੋਨਾਂ ਨਾਲ ਸੰਪਰਕ ਕਰ ਲਿਓ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ, ਤੇ ਮੇਰੇ ਤੋਂ ਬਾਅਦ 6 ਵਜੇ ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ, ਤੇ 9 ਵਜੇ ਇਸੇ ਪ੍ਰੋਗਰਾਮ ਨੂੰ Dillan Di Saanjh ਨੂੰ ਫਿਰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ, ਤੁਹਾਡੇ ਕਮੈਂਟਸ ਤੇ ਫਾਰਵਰਡ ਕਰਨ ਲਈ ਧੰਨਵਾਦ ਜੀ।